ਜਲੰਧਰ 'ਚ ਬੀਜੇਪੀ ਨੇਤਾ ਮਨੋਰੰਜਨ ਕਾਲੀਆ ਦੇ ਘਰੇ ਰਾਤ ਦੇ ਸਮੇਂ ਗ੍ਰੇਨੇਡ ਹਮਲਾ ਹੁੰਦਾ ਹੈ, ਜਿਸ ਤੋਂ ਬਾਅਦ ਪੰਜਾਬ ਦੀ ਸਿਆਸਤ ਗਰਮਾ ਜਾਂਦੀ ਹੈ। ਦੱਸ ਦਈਏ ਕਿ ਜਿਸ ਤੋਂ ਬਾਅਦ ਪੁਲਿਸ ਵੱਲੋਂ ਦੋ ਸਥਾਨਕ ਲੋਕਾਂ ਨੂੰ, ਜਿਨ੍ਹਾਂ 'ਚ ਹੈਪੀ ਤੇ ਕਾਕਾ ਨਾਂ ਦੇ ਦੋ ਵਿਅਕਤੀ ਸ਼ਾਮਿਲ ਹੁੰਦੇ ਨੇ, ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ। ਪਰ ਇਸ ਹਮਲੇ ਦਾ ਮਾਸਟਰਮਾਈਂਡ ਪੁਲਿਸ ਦੀ ਗ੍ਰਿਫਤ ਤੋਂ ਬਾਹਰ ਹੁੰਦਾ ਹੈ, ਜਿੱਥੇ ਪੰਜਾਬ ਪੁਲਿਸ ਜੋ ਹੈ ਉਹ ਦਿੱਲੀ ਤੇ ਕੇਂਦਰੀ ਏਜੰਸੀਆਂ ਦੇ ਨਾਲ ਮਿਲ ਕੇ ਵਿਅਕਤੀ ਦੀ, ਮਾਸਟਰਮਾਈਂਡ ਦੀ ਭਾਲ ਕਰਦੀ ਹੈ ਤੇ ਬੀਤੇ ਕੱਲ ਉਸ ਵਿਅਕਤੀ ਨੂੰ, ਉਸ ਮਾਸਟਰਮਾਈਂਡ ਨੂੰ ਜਿਸ ਨੇ ਇਸ ਘਟਨਾ ਨੂੰ ਅੰਜਾਮ ਦਿੱਤਾ, ਜਿਸ ਨੇ ਬੀਜੇਪੀ ਨੇਤਾ ਦੇ ਘਰੇ ਗ੍ਰੇਨੇਡ ਸੁੱਟਿਆ, ਉਸ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ। ਦੱਸ ਦਈਏ ਕਿ ਇਹ ਵਿਅਕਤੀ ਦਿੱਲੀ ਤੋਂ ਇਸ ਦੀ ਗ੍ਰਿਫਤਾਰੀ ਹੁੰਦੀ ਹੈ ਤੇ ਇਹ ਯੂਪੀ ਦੇ ਅਮਲੋਹਾ ਦਾ ਰਹਿਣ ਵਾਲਾ ਇਹ ਵਿਅਕਤੀ ਦੱਸਿਆ ਜਾ ਰਿਹਾ ਹੈ। ਸੈਦੂਲ ਅਮੀਨ ਇਸ ਦਾ ਨਾਮ ਦੱਸਿਆ ਜਾ ਰਿਹਾ ਹੈ ਤੇ ਇਹੀ ਜੋ ਵਿਅਕਤੀ ਹੈ, ਇਹ ਬੀਜੇਪੀ ਨੇਤਾ ਦੇ ਘਰੇ ਜਿਸ ਨੇ ਗ੍ਰੇਨੇਡ ਸੁੱਟਿਆ ਸੀ, ਉਸ ਦਾ ਮਾਸਟਰਮਾਈਂਡ ਵੀ ਜੋ ਹੈ ਉਹ ਵਿਅਕਤੀ ਇਹ ਦੱਸਿਆ ਜਾ ਰਿਹਾ ਹੈ। ਪੁਲਿਸ ਦਾ ਕਹਿਣਾ ਹੈ, ਡੀਜੀਪੀ ਗੌਰਵ ਯਾਦਵ ਦੇ ਵੱਲੋਂ ਬੀਤੇ ਕੱਲ ਪ੍ਰੈਸ ਕਾਨਫਰੰਸ ਕੀਤੀ ਗਈ, ਜਿੱਥੇ ਉਹਨਾਂ ਨੇ ਦੱਸਿਆ ਕਿ ਮਾਸਟਰਮਾਈਂਡ ਨੂੰ ਜਿਸਨੇ ਹਮਲਾ ਕੀਤਾ ਸੀ, ਉਸ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਦੱਸ ਦਈਏ ਕਿ 2 ਦਿਨਾਂ ਤੱਕ ਜੋ ਇਹ ਵਿਅਕਤੀ ਹੈ, ਮਾਸਟਰਮਾਈਂਡ ਜੋ ਹੈ ਸੈਦੁਲ ਅਮੀਨ, ਇਹ 2 ਦਿਨਾਂ ਤੱਕ ਗ੍ਰੇਨੇਡ ਲੈ ਕੇ ਘੁੰਮਦਾ ਰਿਹਾ, ਘਰ ਦੀ ਰੇਕੀ ਕੀਤੀ ਗਈ ਤੇ ਜਿਸ ਤੋਂ ਬਾਅਦ ਘਟਨਾ ਨੂੰ ਅੰਜਾਮ ਜੋ ਹੈ ਉਹ ਇਸ ਵਿਅਕਤੀ ਦੇ ਵੱਲੋਂ, ਮਾਸਟਰਮਾਈਂਡ ਦੇ ਵੱਲੋਂ ਕੀਤਾ ਗਿਆ। ਪਰ ਹੁਣ ਵੇਖਣ ਵਾਲੀ ਗੱਲ ਇਹ ਹੈ ਕਿ ਇਸ ਵਿਅਕਤੀ ਨੂੰ ਜੋ ਹੈ, ਮਾਸਟਰਮਾਈਂਡ ਨੂੰ ਜੋ ਹੈ ਉਹ ਗ੍ਰਿਫਤਾਰ ਕਰ ਲਿਆ ਗਿਆ ਹੈ ਤੇ ਪੁਲਿਸ ਜੋ ਹੈ ਉਹ ਅਗਲੀ ਜਾਂਚ ਕਰ ਰਹੀ ਹੈ। ਦੱਸ ਦਈਏ ਕਿ ਇਸ ਵਿਅਕਤੀ ਦੇ ਜੋ ਲਿੰਕ ਨੇ ਉਹ ਅੱਤਵਾਦੀਆਂ ਨਾਲ ਨਜ਼ਰ ਆ ਰਹੇ ਨੇ, ਜਿਸ ਤੋਂ ਬਾਅਦ ਪੁਲਿਸ ਹੁਣ ਅਗਲੀ ਕਾਰਵਾਈ ਕਰਦੀ ਹੋਈ ਨਜ਼ਰ ਆਵੇਗੀ।